ਇਹ ਕਿ ਮੇਲਾ ਹੁੰਦਾ ਸਾਡਾ 22 23 ਅਪ੍ਰੈਲ ਦਾ ਜਿਹਨੂੰ ਅਸੀਂ ਸ਼ਿਰਲਖ ਦਾ ਤਰੀਕ ਜਿਵੇਂ ਜਾਣ ਦੇ ਰੂਪ ਚ ਬਣਾਨੇ ਆ ਕਿਸ ਮੇਲੇ ਦਾ ਨਾ ਕਿ ਸਿਰਫ ਲਾਣਾ ਵਸਿਆਂ ਨੂੰ ਸੇਵਾਦਾਰਾਂ ਨੂੰ ਬਲਕੇ ਪੂਰੇ ਪਰਦੇਸ਼ ਨੂੰ ਇੰਤਿਆਰ ਹੁੰਦਾ ਇਸ ਮੇਲੇ ਦੇ ਵਿੱਚ ਇਸ ਵਾਰ ਬੜੇ ਅੱਛੇ ਅੱਛੇ ਸਿੰਗਰ ਲਖਵਿੰਦਰ ਵੜਾਲੀ ਮਾਸਟਰ ਸਲੀਮ ਖਾਨ ਸਾਹਿਬ ਦੁਰਗਾਂ ਰੰਜੀਲਾ ਇੰਦਰਜੀਤ ਨਿੱਕੂ ਹੋਰ ਬੜੇ ਅੱਛੇ ਅੱਛੇ ਸਿੰਗਰ ਇਸ਼ਰਤ ਅਲੀ ਬੜੇ ਅੱਛੇ ਜੇ ਸਿੰਗਰ ਸਰਕਾਰ ਦਾ ਗੁਣਗਾਨ ਕਰਨਗੇ ਮੇਲੇ ਦੇ ਦਰਮਿਆਨੀ ਰਾਸ਼ਟਰੀ ਪੰਡ ਸਮਾਰੋਹ ਹੋਊਗਾ ਵਿਦਵਾ ਹਸਾਲੀ ਰਸ਼ਮੀ ਸਿੰਧਰ ਰਹੀ ਗਈ ਹੈ ਔਰ ਇਸ ਮੇਲੇ ਦੇ ਵਿੱਚ ਜਿੰਨੀ ਵੀ ਪਬਲਿਕ ਬਾਹਰ ਆਉਗੀ ਜੇ ਤਿੰਨ ਦਿਨ ਫੇਰਨਾ ਜਾਂਦੀ ਹੋਗੀ ਉਹਨਾਂ ਦੇ ਰਹਿਣ ਦਾ ਹਰ ਪ੍ਰਕਾਰ ਦਾ ਇੰਤਜ਼ਾਮ ਕੀਤਾ ਗਿਆ ਹੈ ਕਰਾਸ਼ੀ ਪ੍ਰੇਮਧਾਮ ਸਰਕਾਰ ਦਾ ਯਹਾਂ ਪਰ ਹੋਤਾ ਹੈ ਹਰ ਧਰਮ ਦਾ ਸਨਮਾਨ ਉਸੇ ਕਾ ਨਾਮ ਸ੍ਰੀ ਪ੍ਰੇਮਧਾਮ ਇਸ ਮੇਲੇ ਦਾ ਪੂਰੇ ਭਾਰਤ ਦੇਸ਼ ਨੂੰ ਇੰਤਿਆਰ ਹੁੰਦਾ ਹੈ ਮੇਲਾ ਆ ਗਿਆ 22 ਪਈ ਅਪ੍ਰੈਲ ਦਾ ਯਾਨੀ ਕਿ 9 10 11 ਵਿਸਾਖ ਦਾ ਪ੍ਰੇਮਧਾਮ ਦੇ ਵਿੱਚ ਬੜੇ ਛੋਟੇ ਛੋਟੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਜਿਸ ਤਰ੍ਹਾਂ ਨਫਲਾ ਜਾ ਰਾਸ਼ਨ ਬੰਦ ਸਮਾਰੋ ਵਿਕਲਾਂਗੇ ਬੱਚਿਆਂ ਨੂੰ ਟ੍ਰਾਈਸਾਈਕਲ ਸਕੂਲ ਫੀਸ ਸਮਾਜ ਸੇਵਾ ਦੇ ਕਾਰਜ ਹੁੰਦੇ ਰਹਿੰਦੇ ਨੇ ਲੇਕਿਨ ਇੱਕੀ ਮੇਲਾ ਹੁੰਦਾ ਸਾਡਾ 21 22 23 ਅਪ੍ਰੈਲ ਦਾ ਜਿਹਨੂੰ ਅਸੀਂ ਸ਼੍ਰੀ ਲਖਦਾ ਦਾ ਪੇਜ ਦੇ ਗਿਆਨ ਦੇ ਰੂਪ ਚ ਬਣਾਨੇ ਆ ਇਸ ਮੇਲੇ ਦਾ ਨਾ ਕੇ ਸਿਰਫ ਲੋਕਾਂ ਦਾ ਵਸਣ ਨੂੰ ਸੇਵਾਦਾਰਾਂ ਨੂੰ ਬਲਕਿ ਪੂਰੇ ਭਾਰਤ ਦੇ ਨੂੰ ਇੰਤਿਆਰ ਹੁੰਦਾ ਇਸ ਮੇਲੇ ਦੇ ਵਿੱਚ ਇਸ ਵਾਰ ਬੜੇ ਅੱਛੇ ਅੱਛੇ ਸਿੰਗਰ ਲਖਵਿੰਦਰ ਵੜਾਲੀ ਮਾਸਟਰ ਸਲੀਮ ਖਾਨ ਸਾਹਿਬ ਦੁਰਗਾ ਰੰਜੀਲਾ ਇੰਦਰਜੀਤ ਨਿੱਕੂ ਦਰਬਾਰ ਦੇ ਸੇਵਾਦਾਰ ਅਨੀਤ ਸਾਵਰੀ ਰਕੇਸ਼ ਰਾਦੇ ਅਮੀਤ ਧਰਮਗੋਪੀ ਹੋਰ ਬੜੇ ਅੱਛੇ ਅੱਛੇ ਸਿੰਗਰ ਇਸ਼ਰਤ ਅਲੀ ਬੜੇ ਅੱਛੇ ਅੱਛੇ ਸਿੰਗਰ ਸਰਕਾਰ ਦਾ ਗੁਣਗਾਨ ਕਰਨਗੇ ਇਸ ਮੇਲੇ ਦੇ ਦਰਮਿਆਨੀ ਰਾਸ਼ਨ ਬਾਲ ਸਮਾਰ ਹੋਊਗਾ ਵਿਧਵਾ ਅਸਥਾਨ ਲਈ ਰਹਿਣ ਦੀ ਸਹੂਲਤ ਰੱਖੀ ਗਈ ਹੈ ਔਰ ਇਸ ਮੇਲੇ ਦੇ ਵਿੱਚ ਜਿੰਨੀ ਵੀ ਪਬਲਿਕ ਬਾਹਰ ਆਉਗੀ ਜੋ 3 ਦਿਨ ਇਥੇ ਰਹਿਣਾ ਚਾਹੇਗੀ ਉਹਨਾਂ ਦੇ ਰਹਿਣ ਦਾ ਹਰ ਪਾਸੇ ਕਾ ਇੰਤਜ਼ਾਮ ਕੀਤਾ ਗਿਆ ਹੈ ਐਂਡ ਸੰਥਿੰਗ ਫ্রম ਦਾ ਔਰ ਜੋ ਬੜਾ ਡਿਸੀਜਨ ਹੈ ਇੱਕ ਦਾ ਡਿਸੀਜਨ ਹੈ ਕਿ ਪੂਰਾ ਮੇਲਾ ਇਸ ਵਾਰ ਪ੍ਰਸ਼ਾਸਨਿਕ ਗਾਈਡਲਾਈਨ ਨੂੰ ਦੇਖਦੇ ਹੋਏ ਪੂਰਾ ਮੇਲਾ ਸੀਸੀਟੀਵੀ ਕੈਮਰੇ ਦੇ ਵਿੱਚ ਕੀਤਾ ਜਾਊਗਾ ਔਰ ਚਾਦਰ ਦੀ ਰਸਮ ਮਿਰਨ ਪੈਲੇਸ ਤੋਂ ਸਟਾਰਟ ਹੋ ਕੇ ਪ੍ਰੇਮਦਾਨ ਦਰਬਾਰ ਤੇ ਪਹੁੰਚੇਗੀ ਸਭੀ ਜੀ ਜੀ ਦੇ ਹੱਥੋਂ ਮਿਲਣਾ ਮਨਾਇਆ ਜਾਂਦਾ ਹੈ ਇਸ ਵਾਰ ਸੁਰੱਖਿਆ ਦੇ ਹੋਣ ਕੀ ਜੀ ਬਿਲਕੁਲ ਸੁਰੱਖਿਆ ਲਈ ਬੈਸਤ ਦਾ ਪ੍ਰਸ਼ਾਸਨ ਸਾਨੂੰ ਬਹੁਤ ਸਾਥ ਦੇ ਰਿਹਾ ਹੈ ਹਰ ਸਾਲ ਵੀ ਦਿੰਦਾ ਹੈ ਇਸ ਸਾਲ ਵੀ ਅਸੀਂ ਹੋਰ ਕਸ਼ਟ ਕਰਾਂਗੇ ਉਸ ਤੋਂ ਵੀ ਵਧੀਆ ਇੰਤਜ਼ਾਮ ਕਰਾਂਗੇ ਲੇਕਿਨ ਪ੍ਰਾਈਵੇਟ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਜੀ ਪ੍ਰਾਈਵੇਟ ਸਿਕਿਉਰਿਟੀ ਵੀ ਹੈ ਔਰ ਪ੍ਰਾਈਵੇਟ ਬੌਂਸਰ ਵੀ ਲਗਾਏ ਗਏ ਹੋਣਗੇ ਕੋਈ ਸਵਾਲ ਹੋ ਹੋ ਰਿਹਾ ਕਿ ਮੈਡੀਕਲ ਸਾਥ ਜਿਹੜਾ ਬਹੁਤ ਵੱਡੀ ਮਾਤਰਾ ਵਿੱਚ ਹੁੰਦਾ ਹੈ ਜੇ ਮੈਡੀਕਲ ਸਪੋਰਟ ਦੀ ਆਪਾਂ ਗੱਲ ਕਰੀਏ ਤਾਂ ਕੋਈ ਵੀ ਸਾਹਮਣੇ ਤਾਂ ਨਾ ਰਿਹਾ ਤੇ ਉਹ ਜੀ ਬਿਲਕੁਲ ਇਹਨਾਂ ਨੇ ਕਹਿੰਦਾ ਮਤਲਬ ਹੈ ਕਿ ਇੰਨੇ ਵੱਡੇ ਰਸਤੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਮੈਡੀਕਲ ਦਿੱਕਤ ਨਾ ਆਵੇ ਉਹਦੇ ਲਈ ਦੋ ਐਂਬੂਲੈਂਸ ਸਾਡੇ ਸਭ ਨੇ ਨਾ ਤਸ਼ਤ ਸੇਵਾ ਕਰਦੇ ਦੋ ਐਂਬੂਲੈਂਸ ਕਿੰਨੇ ਲੱਗਦਾ ਇੱਥੇ ਕਰਦੀਆਂ ਨੇ 3 ਦਿਨ ਲਗਾਤਾਰ ਦਰਵਾਤੇ ਰਹਿੰਦੀਆਂ ਨੇ ਤਾਂ ਜੋ ਕਿਸੇ ਪ੍ਰਕਾਰ ਕੋਈ ਦਿੱਕਤ ਆਵੇ ਜਸਤੇ ਪਰਮਾਤਮਾ ਦੀ ਕਿਰਪਾ ਨਾਲ 15ਵਾਂ ਵਿਸ਼ਾਲ ਮੇਲਾ ਹੈ ਲਗਭਗ 15 ਸਾਲ ਤੋਂ ਮੇਲਾ ਹੋ ਰਿਹਾ ਹੈ ਇਦਾਂ ਜੀ ਕਦੀ ਕੋਈ ਦਿੱਕਤ ਨਹੀਂ ਆਈ ਲੇਕਿਨ ਫਿਰ ਵੀ ਪਬਲਿਕ ਦੀ ਸੁਵਿਧਾ ਲਈ ਦੋ ਐਂਬੂਲੈਂਸ ਹਾਰ ਟਾਈਮ ਇੱਥੇ ਖੜੀਆਂ ਰਹਿਣ ਜੀ ਬੱਕਰਾ ਕੀ ਹੋਣਾ ਲੱਗਿਆ ਬੱਕਰਾ ਇਸ ਵਾਰ ਦੇਖੋ ਜੀ ਇਕ ਤਾਂ ਸਾਰੀ ਬ੍ਰੈਸਰੀ ਕਿੱਥੇ ਗਈ ਹੈ ਔਰ ਸਭ ਤੋਂ ਬੜੀ ਗੱਲ ਹੈ ਜਿਸੇ ਪਹਿਲੇ ਬਾਬਾ ਪੈਰੋ ਜੀ ਦਾ ਅਸ਼ਰਮ ਹੁੰਦੇ ਸੀ ਜੇ ਇੱਕ ਚਿਨਾਗ ਦੇ ਰੂਪ ਦੇ ਵਿੱਚ ਇਸ ਵਾਰ ਮੂਰਤੀ ਸਥਾਪਨਾ ਕੀਤੀ ਜਾ ਰਹੀ ਹੈ ਬਾਬਾ ਪੈਰੋ ਜੀ ਦੀ ਮਾਤਾ ਜੀ ਦੀ ਮੂਰਤੀ ਸਥਾਪਨਾ ਹੀ ਦਰਸ਼ਨ ਹੋਣਗੇ ਬਿਲਕੁਲ ਬਿਲਕੁਲ ਮੈਂ ਸਭ ਤੋਂ ਪਹਿਲਾਂ ਕਿਹਾ ਕਿ ਯਹਾਂ ਪਰ ਹੋਤਾ ਹੈ ਆਦਰਮ ਦਾ ਸਨਮਾਨ ਮਿਲਦਾ ਹੈ ਮੁਹੱਬਤ ਦਾ ਪੈਗਾਮ ਉਸੇ ਕਾ ਨਾਮ ਸ਼੍ਰੀ ਪ੍ਰੇਮ ਦਾਮ ਇੱਕ ਪ੍ਰੇਮ ਦਾਮ ਦਰਵਾਜ਼ਾ ਹੈ ਜਿਸੇ ਤੁਹਾਨੂੰ ਹਰ ਧਰਮ ਦਾ ਚਾਹੇ ਹਿੰਦੂ ਹੈ ਚਾਹੇ ਸਿੱਖ ਹੈ ਚਾਹੇ ਮੁਸਲਮਾਨ ਹੈ ਚਾਹੇ ਕ੍ਰਿਸ਼ਚਨ ਹੈ ਸਾਰੇ ਲੋਕ ਮਿਲਣਗੇ ਕਿ ਕਿ ਪ੍ਰੇਮ ਦਾ ਆਪਣਾ ਮਤਲਬ ਕੀ ਹੈ ਪ੍ਰੇਮ ਇਹ ਨਾਮ ਵੀ ਫਲੀ ਪ੍ਰੇਮ ਦਾ ਰੱਖਿਆ ਗਿਆ ਹੈ ਅੰਦਰ ਭਗਵਾਨ ਬੋਲੇ ਦਾ ਵਿਸ਼ਾਲ ਮੰਦਰ ਬਣਿਆ ਹੋਇਆ ਹੈ ਮਾ ਦੁਰਗਾ ਦਾ ਵਿਸ਼ਾਲ ਮੰਦਰ ਬਣਿਆ ਹੋਇਆ ਹੈ 120 ਗਊਾਂ ਦੀ ਗਊਸ਼ਾਲਾ ਬਣੀ ਹੋਈ ਹੈ ਬਹੁਤ ਸੇਵਾ ਕਰ ਰਹੇ ਆ ਇਸ ਇੱਕ ਅਮਿਸਤਾਨ ਦੇਖ ਕੇ ਆ ਤਾਂ ਜਿਹੜੇ ਲੋਕੀਂ ਸੇਵਾ ਕਰਦੇ ਨੇ ਜਿਹੜੇ ਲੋਕ ਝੰਡਾ ਹੁਣੇ ਇਸ ਆਮ ਦੇ ਰਾਹ ਨੂੰ ਇਹ ਕੋਈ ਸੰਦੇਸ਼ ਕੋਈ ਦੇਖ ਪਾਏ ਨੇ ਪੰਜਾਬ ਆ ਜੀ ਬਿਲਕੁਲ ਮੈਂ ਹਰ ਵਾਰ ਸੁਭੇਸ਼ ਜੀ ਦਾ ਹੁੰਦਾ ਇਹਨਾਂ ਦਾ ਮੇਰਾ ਸੰਦੇਸ਼ ਹੁੰਦਾ ਹੈ के जूसमान की हेल्प करो किसी भुखे नोजन खिलाओ किसी पैसे पानी पिलाओ किसी गरीब की हेल्प करो इस रिश्ता होंगे लेकिन बड़ा एक अच्छा शेर है मेरा कि बहती है प्रेम की गंगा बहने दो मत करो दंगा रहने दो लाल हरे रंगों में हमको मत बांटो बस छत पे तिरंगा रहने दो बस छत पे तिरंगा रहने दो ताकि भाईचारक सनी रहे ਤਾਂ ਮਿਲਦੀ ਛਾਂ ਵਧਾਉਣ ਦਾ ਸਕੇ ਕਿਹੜੇ ਕਿਹੜੇ ਫੀਸ ਲੱਗਣਗੇ ਗੱਛੇ ਤਾਂ ਦੇਖੋ ਮੇਰਾ ਮੰਨਣਾ ਇਹ ਹੈ ਕਿ ਜੋ ਧਾਰਮਿਕ ਸਟੇਜ ਹੁੰਦੀ ਹੈ ਜੋ ਸਰਕਾਰਾਂ ਦੀ ਸਟੇਜਾਂ ਮੰਗੀਆਂ ਨੇ ਇੱਥੇ ਪਤਾ ਨਹੀਂ ਕੌਣ ਜ਼ੀਰੋ ਬਣ ਜੇ ਕੌਣ ਹੀਰੋ ਬਣ ਜੇ ਸਾਰੀ ਫਰੀਲੀ ਹੋ ਜਾਂਦੀ ਨੇ ਕਿਉਂਕਿ ਉਹਦਾ ਹੀ ਬਜਟ ਤਾਂ ਕੋਈ ਨਹੀਂ ਕਾ ਸਕਦਾ ਇੱਥੇ ਕਿ ਉਹਨਾਂ ਵੱਲਿਆਂ ਦਾ ਦਰਵਾਜ਼ਾ ਹੈ ਕਿੱਥੇ ਉਹਦਾ ਹੀ ਰਜਾ ਤਾਂ ਕੋਈ ਕਾਤਾ ਕੋਈ ਸਕਦਾ ਹੀ ਨਹੀਂਗਾ ਲੇਕਿਨ ਫਿਰ ਵੀ ਬੜੇ ਅੱਛੇ-ਅੱਛੇ ਸਿੰਗਰ ਸੀ ਕੋਸ਼ਿਸ਼ ਕੀਤੀ ਐ ਜਿਵੇਂ ਰਖਵਿੰਦਰ ਵੜਾਲੀ, ਬਾਸ਼ਰ ਖਲੀਮ, ਖਾਨ ਸਾਹਿਬ, ਅਦੀ ਸਾਬਰੀ ਬੜੇ ਅੱਛੇ ਸਿੰਗਰ ਨੇ ਜਿਹੜੇ ਵਰਲਡ ਫੇਮ ਸਾਰੇ ਬਰਵਾਰਤੇ ਪਹੁੰਚ ਗਏ ਨੇ